MLA Rajpura ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
MLA Rajpura ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
MLA Rajpura ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੰਤਾਂ ਦੀ ਗਰਮੀ ਹੋਵੇ, ਇਮੇਜਿਨ ਕਰੋ, ਇਸ ਅੰਤਾਂ ਦੀ ਗਰਮੀ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਾ ਹੋਵੇ, ਲੋਕ ਪਾਣੀ ਦਾ ਇੰਤਜ਼ਾਰ ਕਰ ਰਹੇ ਹੋਣ, ਪਾਣੀ ਨਸੀਬ ਨਾ ਹੋ ਰਿਹਾ ਹੋਵੇ, ਪਾਣੀ ਮਿਲ ਨਾ ਰਿਹਾ ਹੋਵੇ। ਦੋਸਤੋ, ਪੀਰ ਕਲੋਨੀ ਦੇ ਵਿਅਕਤੀ ਪਿਛਲੇ 20 ਦਿਨਾਂ ਤੋਂ ਕਿਵੇਂ ਪਾਣੀ ਤੋਂ ਬਿਨਾਂ ਆਪਣਾ ਜੀਵਨ ਬਸਰ ਕਰ ਰਹੇ ਹੋਣੇ, ਇਹ ਤਾਂ ਉਹੀ ਲੋਕ ਜਾਣਦੇ ਨੇ। ਉਹਨਾਂ ਦਾ ਦਰਦ ਉਹਨਾਂ ਨੂੰ ਪਤਾ, ਉਹਨਾਂ ਦੀ ਤਕਲੀਫ ਉਹਨਾਂ ਨੂੰ ਪਤਾ, ਉਹਨਾਂ ਦੀ ਮੁਸ਼ਕਲ ਉਹਨਾਂ ਨੂੰ ਪਤਾ। ਪ੍ਰਸ਼ਾਸਨ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਸਮੱਸਿਆ ਦਾ ਹੱਲ ਕਰਨ ਲਈ ਪੂਰਾ ਉਪਰਾਲਾ ਨਹੀਂ ਕੀਤਾ ਗਿਆ, ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ। ਮਜਬੂਰ ਹੋ ਕੇ ਲੋਕਾਂ ਨੂੰ ਧਰਨਾ ਲਾਉਣਾ ਪਿਆ। ਦੋਸਤੋ, ਲਗਭਗ 20 ਦਿਨ ਤੋਂ ਪਾਣੀ ਨੂੰ ਤਰਸ ਰਹੇ ਨੇ। ਸਰਕਾਰਾਂ ਦੀ ਗੱਲਾਂ ਸੁਣੋ ਤਾਂ ਲੱਗਦਾ ਕਿ ਪੰਜਾਬ ਦੇ ਵਿੱਚ ਹਰੇਕ ਥਾਂ ਤੇ ਜਨਤਾ ਖੁਸ਼ ਹੈ, ਵਿਕਾਸ ਹੀ ਵਿਕਾਸ ਹੈ, ਜਨਤਾ ਖੁਸ਼ਹਾਲ ਹੈ, ਪਰ ਪਾਣੀ ਤੋਂ ਬਿਨਾਂ ਕਿਵੇਂ ਜੀਵਨ, ਕਿਵੇਂ ਦਿਨ ਲੰਘ ਰਹੇ ਹੋਣੇ, ਇਹ ਤਾਂ ਪੀਰ ਕਲੋਨੀ ਦੇ ਲੋਕ ਹੀ ਦੱਸ ਸਕਦੇ ਨੇ। ਦੋਸਤੋ, ਜਦੋਂ ਹੱਲ ਨਾ ਹੋਇਆ, ਸਭ ਤੋਂ ਵੱਡੀ ਗੱਲ, ਜਿਹੜਾ ਅੱਜ ਧਰਨਾ ਲਾਇਆ ਗਿਆ, ਉਹਦੇ ਵਿੱਚ ਸੱਤਾ ਪੱਖ ਦੇ ਨਾਲ ਨਾਲ ਵਿਰੋਧੀ ਧਿਰ ਵੀ ਧਰਨੇ ਤੇ ਬੈਠੀ। ਸਭ ਤੋਂ ਵੱਡੀ ਗੱਲ ਹੈ ਕਿ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਸਮੱਸਿਆ ਦਾ ਹੱਲ ਕਰਨ ਲਈ ਪਹੁੰਚੇ ਸਨ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਅਧਿਕਾਰੀ ਹੀ ਉਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹਨ, ਤਾਂ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਤੱਕ ਵੀ ਧਰਨੇ ਤੇ ਬੈਠ ਗਏ। ਇਸ ਤੋਂ ਇਲਾਵਾ ਇਹ ਵੀ ਦੇਖਿਆ ਜਾਵੇ ਤਾਂ ਜਿਹੜੇ ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਨੇ ਸੁਰਜੀਤ ਕੌਰ ਜੀ, ਉਹਨਾਂ ਦਾ ਬੇਟਾ ਵੀ ਇਸ ਧਰਨੇ ਵਿੱਚ ਸ਼ਾਮਿਲ ਸੀ। ਜੱਸੀ ਦਾ ਕਹਿਣਾ ਹੈ ਕਿ ਪਿਛਲੇ ਲਗਭਗ 20 ਦਿਨਾਂ ਤੋਂ ਪਾਣੀ ਤੋਂ ਤਰਸ ਰਹੇ ਨੇ। ਪਾਣੀ ਦੀ ਸਪਲਾਈ ਜਿੱਥੋਂ ਆਉਂਦੀ ਸੀ, ਉਹ ਬੋਰ ਬੈਠ ਗਿਆ, ਬੋਰ ਬੈਠ ਗਿਆ। ਪਾਣੀ ਦੀ ਜਿਹੜੀ ਥੋੜ੍ਹੀ ਬਹੁਤੀ ਸਪਲਾਈ ਹੋ ਰਹੀ ਹੈ, ਟੈਂਕਰਾਂ ਰਾਹੀਂ ਹੋ ਰਹੀ ਹੈ। ਮੁੱਲ ਦੇ ਟੈਂਕਰ ਤੱਕ ਲੋਕ ਖਰੀਦ ਰਹੇ ਨੇ, ਮੁੱਲ ਦਾ ਪਾਣੀ ਤੱਕ ਪੀ ਰਹੇ ਨੇ, ਇੱਕ ਤਰ੍ਹਾਂ ਕਿਹਾ ਜਾ ਸਕਦਾ ਹੈ। ਦੋਸਤੋ, ਨਗਰ ਕੌਂਸਲ ਨੂੰ ਵੀ ਕਹਿੰਦੇ ਦੱਸਿਆ ਗਿਆ, ਸੀਵਰੇਜ ਬੋਰਡ ਤੱਕ ਨੂੰ ਦੱਸਿਆ ਗਿਆ ਕਿ ਇਸ ਸਮੱਸਿਆ ਦਾ ਹੱਲ ਹੋਵੇ, ਪਰ ਕਹਿੰਦੇ ਏਸੀ ਵਿੱਚ ਬੈਠਣ ਵਾਲਿਆਂ ਨੂੰ ਆਮ ਲੋਕਾਂ ਦੇ ਦਰਦ ਦਾ ਕੀ ਪਤਾ, ਆਮ ਲੋਕਾਂ ਦੀ ਤਕਲੀਫ ਦਾ ਕੀ ਪਤਾ। ਜੇ ਏਸੀ 'ਚ ਬੈਠਣ ਵਾਲਿਆਂ ਨੂੰ ਆਮ ਲੋਕਾਂ ਦੀ ਤਕਲੀਫ ਦਾ ਪਤਾ ਹੁੰਦਾ, ਪਾਣੀ ਦੀ ਕਿੱਲਤ ਕੀ ਹੁੰਦੀ ਹੈ ਪਤਾ ਹੁੰਦਾ, ਤਾਂ ਅੱਜ 20 ਦਿਨ ਬੀਤਦੇ ਜਿੱਦਾਂ ਹੀ ਸਮੱਸਿਆ ਆਈ ਸੀ, ਸਮੱਸਿਆ ਦਾ ਇਮੀਡੀਏਟਲੀ ਹੱਲ ਕਰ ਦਿੱਤਾ ਜਾਂਦਾ।
ਦੋਸਤੋ, ਇਹ ਕਿਹਾ ਗਿਆ ਕਿ ਜੱਸੀ ਜੀ ਦਾ ਕਹਿਣਾ ਹੈ ਕਿ ਆਸ਼ਵਾਸਨ ਦਿੱਤਾ ਗਿਆ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੱਲੋਂ ਕਿ 2-3 ਦਿਨ ਦੇ ਵਿੱਚ ਪਾਣੀ ਦੀ ਸਪਲਾਈ ਬਹਾਲ ਕਰ ਦਿੱਤੀ ਜਾਵੇਗੀ। ਉਸ ਤੋਂ ਬਾਅਦ ਧਰਨਾ ਖਤਮ ਹੋਇਆ। ਧਰਨਾ ਲੱਗਿਆ ਟਾਹਲੀ ਵਾਲੀ ਚੌਂਕ। ਟਾਹਲੀ ਵਾਲਾ ਚੌਂਕ ਜਿੱਥੇ 24 ਘੰਟੇ ਵਾਹਨਾਂ ਦੀ ਆਵਾਜਾਈ ਰਹਿੰਦੀ ਹੈ, ਗੱਡੀਆਂ ਦੀ ਆਵਾਜਾਈ ਰਹਿੰਦੀ ਹੈ। ਜਿੱਦਾਂ ਹੀ ਧਰਨਾ ਲੱਗਿਆ, ਗੱਡੀਆਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਉੱਥੇ ਕਤਾਰਾਂ ਜਿਹੜਾ ਹੋ ਗਈਆਂ, ਆਵਾਜਾਈ ਠੱਪ ਹੋ ਗਈ, ਦਿੱਕਤ ਆਉਣ ਲੱਗ ਪਈ। ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਪੀਰ ਕਲੋਨੀ ਦੇ ਲੋਕ ਜਿਨ੍ਹਾਂ ਨੂੰ ਪਾਣੀ ਦੀ ਦਿੱਕਤ ਹੈ, ਕਿੱਲਤ ਹੈ, ਲਗਭਗ 20 ਦਿਨ ਤੋਂ ਬੋਰ ਖਰਾਬ ਹੋਣ ਕਰਕੇ ਜਿਨ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ, ਉਹ ਉਹਨਾਂ ਦੇ ਸਮੱਸਿਆ ਦੇ ਹੱਲ ਦੇ ਲਈ ਉੱਥੇ ਟਾਹਲੀਵਾਲਾ ਚੌਂਕ ਪਹੁੰਚੇ ਸਨ। ਉਹਨਾਂ ਵੱਲੋਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨੂੰ ਸੰਪਰਕ ਕੀਤਾ ਗਿਆ, ਸੰਦੇਸ਼ ਭੇਜਿਆ ਗਿਆ ਕਿ ਆਓ ਉੱਥੇ ਸਮੱਸਿਆ ਦਾ ਹੱਲ ਹੋਵੇ, ਕਿਉਂਕਿ ਸੈਕਸ਼ਨ 35 ਦੇ ਤਹਿਤ ਐਮਰਜੈਂਸੀ ਸ਼ਕਤੀ ਦਾ ਜਿਹੜਾ ਪ੍ਰਯੋਗ ਕਰਕੇ ਜਿੰਨੇ ਵੀ ਉੱਥੇ ਬੋਰ ਦੇ ਲਈ ਪੈਸਿਆਂ ਦੀ ਲੋੜ ਹੈ, ਉਹ ਸੈਂਕਸ਼ਨ ਕੀਤੇ ਜਾ ਸਕਦੇ ਨੇ, ਉਹ ਸੀਵਰੇਜ ਬੋਰਡ ਨੂੰ ਦਿੱਤੇ ਜਾ ਸਕਦੇ ਨੇ। ਇਸ ਲਈ ਮੈਂ ਚਾਹੁੰਦਾ ਸੀ ਕਿ ਇਲੈਕਸ਼ਨ ਕਮਿਸ਼ਨ ਤੋਂ ਪਰਮਿਸ਼ਨ ਲਈ ਜਾਵੇ। ਪਰਮਿਸ਼ਨ ਲੈਣ ਦੇ ਸਹਾਰੇ ਉਹ ਸ਼ਕਤੀਆਂ ਦਾ ਪ੍ਰਯੋਗ ਕਰਦੇ ਹੋਏ ਉਹ ਪੈਸਾ ਸੀਵਰੇਜ ਬੋਰਡ ਨੂੰ ਜਿਹੜਾ ਭੇਜ ਦਿੱਤਾ ਜਾਵੇ ਤੇ ਨਾਲ ਨਾਲ ਟੈਂਡਰ ਲੱਗ ਜਾਵੇ, ਤੇ ਟੈਂਡਰ ਲੱਗੂਗਾ ਤਾਂ ਸਮੱਸਿਆ ਦਾ ਹੱਲ ਹੋਣ ਵੱਲ ਕੰਮ ਵਧੇਗਾ ਤੇ ਕੁਝ ਦਿਨ ਪਹਿਲੇ ਕੰਮ ਹੋ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਵੱਲੋਂ ਇਗਨੋਰ ਕੀਤਾ ਗਿਆ ਤਾਂ ਉਹਨਾਂ ਨੂੰ ਵੀ ਧਰਨੇ ਤੇ ਬੈਠਣਾ ਪਿਆ, ਕਿਉਂਕਿ ਉਹ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਦੇ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ। ਦੋਸਤੋ, ਹਾਲਾਤ ਸ਼ਹਿਰ ਦੇ ਕਿੱਦਾਂ ਨੇ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਨੂੰ ਆਪਣੇ ਸਾਥੀਆਂ ਦੇ ਨਾਲ ਜਨਤਾ ਦੇ ਹਿੱਤਾਂ ਦੇ ਲਈ ਧਰਨੇ ਤੇ ਬੈਠਣ ਲਈ ਮਜਬੂਰ ਹੋਣਾ ਪਿਆ। ਉਸ ਧਰਨੇ ਦੇ ਦੌਰਾਨ ਅਧਿਕਾਰੀ ਵੀ ਪਹੁੰਚੇ। ਉਹਨਾਂ ਅਧਿਕਾਰੀਆਂ ਨੇ ਕੀ ਗੱਲ ਕੀਤੀ, ਕੀ ਕਿਹਾ, ਉਹ ਵੀ ਸੁਣਾਉਂਦੇ ਹਾਂ। ਇਤਨਾ ਹੀ ਨਹੀਂ, ਧਰਨਾਕਾਰੀਆਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਮੁਰਦਾਬਾਦ! ਸਾਡਾ ਹੱਕ! ਸਾਡਾ ਹੱਕ! ਸਾਡਾ ਹੱਕ! ਸਾਡਾ ਹੱਕ!
ਉੱਪਰ ਗੱਡੀ ਚੜਾਉਣ ਲੱਗਿਆ। ਇਹਨੂੰ ਫੜੋ, ਇਹਨੂੰ ਫੜਦੇ ਕਿਉਂ ਨਹੀਂ ਹੈਗੇ?
ਸਾਡਾ ਕਦੋਂ ਤੱਕ ਕੰਮ ਹੋਏਗਾ?
3 ਮਹੀਨਿਆਂ ਤੋਂ ਤੰਗ ਹੋ ਰਹੇ ਆ ਪਾਣੀ ਪਿੱਛੋਂ। ਤੁਸੀਂ ਐ ਕਰੋ, ਦਫ਼ਤਰ ਦਾ 2 ਦਿਨ ਪਾਣੀ ਬੰਦ ਕਰਕੇ ਦੇਖੋ।
ਉਹ ਚਲੋ ਕੋਈ ਨਹੀਂ ਵੀਰੇ,
ਉਹ ਜਨਾਬ, ਇਹਨਾਂ ਨੂੰ ਪੁੱਛੋ, ਇਹਨਾਂ ਨੂੰ ਪੁੱਛੋ। ਸਪੈਸ਼ਲ ਮੈਂ ਕੱਲ ਕੰਪਰੈਸਰ ਆਪਣੇ ਲੈਵਲ ਤੇ ਕਾਲ ਕੀਤਾ, ਮੈंने ਕਿਸੇ ਤੋਂ ਪਰਮਿਸ਼ਨ ਨਹੀਂ ਲਈ। ਮੈਂ ਪੁੱਛੋ ਬੋਰ ਚਲਾ।
ਬਿਲਕੁਲ ਆਈ, ਬਿਲਕੁਲ ਆਇਆ।
ਚਲੋ ਗੱਲ ਕਰ ਲਓ ਨਾ।
ਤੁਸੀਂ 18 ਦਿਨਾਂ ਬਾਅਦ ਕਰ ਰਹੇ ਹੋ, ਦੀ ਸ਼ਾਬਾਸ਼ ਦਈਏ ਤੁਹਾਨੂੰ। 18 ਦਿਨਾਂ ਤੋਂ ਲੋਕ ਦੀ ਸ਼ਾਬਾਸ਼।
ਆ ਜਾਏਗਾ, ਆ ਜਾਏਗਾ, ਤੁਸੀਂ ਇੱਥੇ ਖੜੋ।
ਕੋਈ ਨਹੀਂ, ਕੋਈ ਨਹੀਂ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ! ਵਾਟਰ ਸਪਲਾਈ ਵਾਲਾ ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ,
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ! ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਮਐਲਏ ਰਾਜਪੁਰਾ ਮੁਰਦਾਬਾਦ!
ਇਹਦੀ ਪਾਣੀ ਦੀ ਸਮੱਸਿਆ ਹੈ, ਉਹ ਨਜ਼ਦੀਕੀ ਟਿਊਬਵੈਲ ਨਾਲ ਲਾ ਕੇ ਲਿੰਕ ਕਰਕੇ ਇੱਕ ਦਿਨ ਚੋਂ ਠੀਕ ਕਰ ਰਹੇ, ਇੱਕ ਦੋ ਦਿਨ 'ਚ ਠੀਕ ਕਰੋ।
ਸਭ ਹੋ ਜਾਏਗੀ ਉਹ।
ਐਸਡੀਓ ਸਾਹਿਬ
ਲੋਕੇਟ ਕਰ ਰਹੇ ਹਾਂ, ਜਿਵੇਂ ਹੋ
ਮੇਰੀ ਗੱਲ ਸੁਣੋ ਜੀ, ਗੱਲ ਕਰੋ ਸੋਲਿਡ। ਇੱਕ ਕਹਿ ਰਹੇ ਨੇ ਅਸੀਂ ਕਰ ਦਿਆਂਗੇ, ਤੁਸੀਂ ਕਹਿੰਦੇ ਐਲੋਕੇਟ ਕਰਾਂਗੇ।
ਲੋਕੇਟ ਕਰੋ।
ਜਦ ਕਰ ਲਓ, ਕਰਕੇ ਜਵਾਬ
ਲੋਕੇਟ ਕਰ ਰਹੇ ਹਾਂ ਨਾ ਜੀ।
ਕਰ ਰਹੇ
ਲੱਗਿਆ ਪ੍ਰੋਸੈਸ।
ਅਸੀਂ ਡਿਮਾਂਡ ਦੇਣੀ ਹੈ।
ਅਨਪੜ੍ਹ ਹੈ।
ਨਹੀਂ, ਸਾਨੂੰ ਲਿਖ ਕੇ ਦੇ ਦਿਓ ਨਾ।
ਪੜ੍ਹ ਕਿਆ ਲਿਖਿਆ? ਪੜ੍ਹ।
ਨਵੇਂ
ਮੈਂ ਕੱਚਾ ਕੰਮ ਨਹੀਂ ਕਰਦਾ ਵਾਂ। ਆਹ ਡਿਮਾਂਡ ਹੀ ਪ੍ਰਧਾਨ ਨੇ ਦਿੱਤੀ ਹੋਈ ਹੈ, ਪਹੁੰਚੀ।
ਮੈਂ ਲਿਖਿਆ, ਮੈਂ ਕਿਹਾ ਇਹਦੇ 35 ਮੈਂ ਪਰਮਿਸ਼ਨ ਦਿੰਦਾ, ਮੇਰਾ ਸਾਈਨ ਕਰਾਓ।
ਨਗਰ ਨਗਰ ਕੌਂਸਲ ਪ੍ਰਧਾਨ ਨੇ ਦਿੱਤੀ ਹੋਈ ਹੈ ਜੀ।
ਪਰਮਿਸ਼ਨ ਲਓ।
ਉਹ ਸਾਹਿਬ ਨਮਸਕਾਰ, ਪੀਰ ਕਲੋਨੀ ਵਾਰਡ ਨੰਬਰ 17 ਵਿੱਚ ਟੈਂਕੀ ਦਾ ਟਿਊਬਵੈੱਲ ਫੇਲ ਹੋ ਗਿਆ ਹੈ। ਨਵਾਂ ਟਿਊਬਵੈੱਲ ਤੁਰੰਤ ਲਗਵਾਉਣ ਲਈ ਅਤੀ ਜ਼ਰੂਰੀ ਹੈ। ਚੋਣ ਕਮਿਸ਼ਨ ਤੋਂ ਇਜਾਜ਼ਤ ਲਓ ਤੇ ਟੈਂਡਰ ਕਾਲ ਕਰੋ। ਗਰਮੀ ਕਰਕੇ ਲੋਕ ਪਰੇਸ਼ਾਨ ਹਨ, ਸ਼ਾਮ ਜਾਮ ਲੱਗਿਆ ਹੋਇਆ। ਮੇਰੀ ਸਲਾਹ ਹੈ ਕਿ 35 ਸੈਕਸ਼ਨ ਅਧੀਨ ਜਲਦੀ ਤੋਂ ਜਲਦੀ ਟੈਂਡਰ ਲਗਾ ਕੇ ਕੰਮ ਸ਼ੁਰੂ ਕਰਵਾਇਆ ਜਾਵੇ।
ਹੋਰ ਗੱਲ
ਮਿਊਨਿਸਪਲ ਕਮੇਟੀ ਦਾ ਪ੍ਰਧਾਨ ਤਾਂ ਦੇ ਰਿਹਾ ਡਿਮਾਂਡ, ਹੋਰ ਡਿਮਾਂਡ ਕਿੱਦਾਂ ਦਈਏ? ਨਹੀਂ, ਮੈਨੂੰ ਇਹ
ਮੁਕਰ ਗਿਆ ਬੈਂਚ ਮੇਰੇ ਨਾਲ ਖੜੇ
ਮੈਨੂੰ ਇਹ ਨਹੀਂ ਈਓ ਸਾਹਿਬ ਨੂੰ ਉੱਥੇ ਏਸੀ ਜ਼ਿਆਦਾ ਪਸੰਦ ਆਏ ਲੋਕ ਇੱਥੇ ਗਰਮੀ
ਪੜੋ।
ਪੜੋ, ਮੈਂ ਪੜ੍ਹ ਗਿਆ ਯਾਰ, ਮੈਂ
ਮਸ਼ੀਨਰੀ ਹੈ ਜੀ, ਮਸ਼ੀਨਰੀ ਹੁਣ ਬੋਰ ਖਰਾਬ ਹੋ ਗਿਆ। ਕੱਲ ਕੰਪਰੈਸਰ ਲਗਾਇਆ ਸੀਗਾ ਕਿ ਬੋਰ ਚੱਲ ਜੇ। ਅਸੀਂ ਪੂਰਾ ਦਿਨ ਕੱਲ ਕੰਪਰੈਸਰ ਲਗਾਇਆ ਪਰ ਬੋਰ ਨਹੀਂ ਚੱਲਿਆ ਤੇ ਬੋਰ ਹੁਣ ਨਵਾਂ ਹੋਏਗਾ ਵੀ ਬੋਰ ਖਰਾਬ ਨਹੀਂ, ਅਸੀਂ ਬਾਰ-ਬਾਰ ਮੋਟਰ ਚੇਂਜ ਕਰਦੇ ਰਹੇ। ਇਹਨਾਂ ਨੂੰ ਐਮਸੀ ਸਾਹਿਬ ਨੂੰ ਪਤਾ ਹੈ, ਜਿਵੇਂ ਇਹਨਾਂ ਦਾ ਫੋਨ ਆਉਂਦਾ ਸੀਗਾ ਆਪਾਂ ਨਾਲ ਦੀ ਨਾਲ ਮੋਟਰ, ਆਪਾਂ ਤਿੰਨ ਚਾਰ ਮੋਟਰਾਂ ਬਦਲਣੀਆਂ। ਕੱਲ ਨਵੀਂ ਮੋਟਰ ਵੀ ਪਾ ਕੇ ਦੇਖੀ, ਨਵੀਂ ਮੋਟਰ ਨੇ ਇੱਕ ਹੋਰ ਪਾਣੀ ਚੱਕਿਆ, ਫਿਰ ਉਹਦੇ ਬੁਸ਼ ਕੱਟ ਜਾਣੇ ਸੀਗੇ। ਨਾਲ ਦੀ ਨਾਲ ਪ੍ਰਧਾਨ ਜੀ ਨੂੰ ਦੱਸਿਆ ਕਿ ਕੰਪਰੈਸਰ ਮੈਂ ਮੰਗਾ ਰਿਹਾ, ਪ੍ਰਧਾਨ ਜੀ ਨਾਲ ਵੀ ਟਾਈ ਅਪ ਤੇ ਰਿਹਾ, ਈਓ ਸਾਹਿਬ ਨਾਲ ਦੱਸਿਆ, ਸਾਰਿਆਂ ਨਾਲ ਟਾਈ ਅਪ ਤੇ ਸੀਗਾ। ਕੰਪਰੈਸਰ ਮੰਗਾਇਆ ਆਪਣੇ ਲੈਵਲ ਤੇ, ਕੱਲ ਸਾਰਾ ਦਿਨ ਕੰਪਰੈਸਰ ਚੱਲਦਾ ਰਿਹਾ, ਪਰ ਕੱਲ ਕੰਪਰੈਸਰ ਵਾਲੇ ਨੇ ਜਵਾਬ ਦੇ ਦਿੱਤਾ ਕਿ ਬਈ ਜੇ ਤੁਸੀਂ ਇਹਨੂੰ ਜ਼ਿਆਦਾ ਚਲਾਓਗੇ ਤਾਂ ਬੋਰ ਜੋ ਮਾੜਾ ਮੋਟਾ ਰਹਿ ਗਿਆ, ਹੁਣ ਅਸੀਂ ਅੱਜ ਸ਼ਾਮ ਨੂੰ ਉਹਦੀ ਜਿਹੜੀ ਮੋਟਰ ਤੇ ਬੁਸ਼ ਕੱਟ ਗਏ, ਉਹ ਪੁਰਾਣੀ ਮੋਟਰ ਵੀ ਪਾ ਦਾਂਗੇ। ਇਨ ਦਾ ਮੀਨਵਾਈਲ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਸਟੇਡੀਅਮ ਦੇ ਵਿੱਚ ਬੋਰ ਹੈ ਗੁਜ਼ਾਰਾ ਚਲਾਉਣ ਲਈ ਦੀ ਗੱਲ ਕਰ ਰਹੇ ਹਾਂ ਕਿ ਵੀ ਉਹ ਤਾਂ ਜੋ ਨਵਾਂ ਬੋਰ ਦੀ ਕਾਰਵਾਈ ਚੱਲ ਰਹੀ ਹੈ ਉਹ ਤਾਂ ਅਲੱਗ ਚੱਲ ਹੀ ਰਹੀ ਹੈ। ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਟੇਡੀਅਮ ਵਾਲੇ ਬੋਰ ਦੇ ਨਾਲ ਪਾਣੀ ਉਧਰ ਜੁੜ ਜਾਏ, ਪਲੱਸ ਟੈਂਕਰ ਵੀ ਦੇ ਦਈਏ। ਮਤਲਬ ਲੋਕਾਂ ਨੂੰ ਜਿੰਨਾ ਮੈਕਸਿਮਮ ਸਾਡੇ ਵੱਲੋਂ ਹੋ ਸਕਦਾ ਅਸੀਂ ਉਹਨਾਂ ਰੂਟੀਨ ਦੇ ਵਿੱਚ ਚੱਲਦਾ ਜਾ ਰਿਹਾ।
ਵਾਲਾ ਪਾਣੀ
ਮੈਡਮ ਤਾਂ ਹੀ ਕੰਪਰੈਸਰ ਚਲਾਇਆ ਸੀਗਾ, ਮਿੱਟੀ ਬੋਰ ਮਿੱਟੀ ਚੱਕ
6 ਮਹੀਨੇ ਤੋਂ ਚੱਲ ਰਹੀ ਹੈ ਕੰਪਲੇਂਟ, 6 ਮਹੀਨੇ ਤੋਂ, ਲੇਕਿਨ
ਚਲੋ ਜੀ, ਮੇਰੀ ਗੱਲ ਸੁਣੋ, ਆਪਾਂ ਨਾ ਜ਼ਿਆਦਾ ਉੱਚ ਗੱਲਾਂ 'ਚ ਨਾ ਜਾਈਏ। ਸਾਡਾ ਮਸਲਾ ਇਹ ਹੈ, ਇੱਕ ਮਿੰਟ ਜੀ, ਇੱਕ ਮਿੰਟ। ਸਾਡਾ ਮਸਲਾ ਇਹ ਹੈ ਵੀ ਸਾਨੂੰ ਜਿਹੜਾ ਨਵਾਂ ਟਿਊਬਵੈੱਲ ਹੈ ਉਹ ਕਦੋਂ ਸ਼ੁਰੂ ਹੋਏਗਾ? ਸਾਨੂੰ ਕੋਈ ਲਿਖਤੀ ਰੂਪ 'ਚ ਕੋਈ ਅਫਸਰ, ਕੋਈ ਪ੍ਰਸ਼ਾਸਨ ਦਾ ਬੰਦਾ ਪੁੱਛੇਗਾ, ਕੋਈ ਦੱਸੇਗਾ।
ਐਮਐਲਏ ਨੂੰ ਪੁੱਛ ਯਾਰ।
ਠੀਕ ਹੈ? ਨਹੀਂ, ਅਸੀਂ ਖੜੇ ਹਾਂ ਜੀ, ਮੇਰੀ ਗੱਲ ਐਮਐਲਏ ਕਹਿਣ ਨੂੰ ਹੈ ਜਾਂ ਮੈਂ ਐਮਸੀ ਹਾਂ, ਅਸੀਂ ਖੜੇ ਹਾਂ। ਉਹਨੂੰ ਅਗਰ ਫਿਕਰ ਹੋਏਗੀ ਤਾਂ ਆ ਜਾਣਗੇ, ਨਹੀਂ ਅਸੀਂ ਖੜੇ ਹਾਂ। ਸਾਡੀ ਕੋਈ ਤਾਂ ਸੁਣਾਏਗਾ, ਰੱਬ ਤਾਂ ਸੁਣੂਗਾ, ਕੋਈ ਤਾਂ ਸੁਣੂਗਾ ਸਾਡੀ।
ਇਹ ਮੈਂ ਕੈਮਰਾ ਹੈ ਮੇਰੇ ਕੋਲ, ਮੈਂ ਤੈਨੂੰ ਮੈਸੇਜ ਪੜਾਤਾ, ਮੈਂ ਉਹਨੂੰ ਮੈਸੇਜ ਕੀਤਾ, ਜਿਹੜੀ 35 ਦੀ ਪਾਵਰ ਹੈਗੀ ਉਹ ਮੇਰੇ ਕੋਲ ਹੈਗੀ ਹੈ। 30 ਲੱਖ ਲੱਗੇ, 35 ਲੱਖ ਲੱਗੇ, ਮੈਂ ਕਿਹਾ ਵੀ ਮੈਂ ਆਪੇ ਪਾਵਰ ਦੇ ਇਸਤੇਮਾਲ ਕਰੂੰ, ਮੈਂ ਆਪੇ ਪ੍ਰਸ਼ਾਸਨ ਨੂੰ ਜਵਾਬ ਦਊਂਗਾ ਵੀ ਕਿੰਨੀ ਐਮਰਜੈਂਸੀ ਸੀਗੀ। ਠੀਕ ਹੈ ਜੀ। ਈਓ ਸਾਹਿਬ ਨਾਲ ਮੈਂ ਮੈਸੇਜ ਕਰ ਰਿਹਾ, ਮੈਨੂੰ ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਮੈਨੂੰ ਉਹਨਾਂ ਨੇ ਫੋਨ ਤੇ ਕਿਹਾ, ਕਹਿੰਦਾ ਵੀ ਆਪਾਂ ਕਰ ਲੈਂਦੇ ਹਾਂ, ਤੁਸੀਂ ਜਾ ਕੇ ਉਹਨਾਂ ਨੂੰ ਕਹਿ ਦਿਓ। ਮੈਂ ਉਹਨਾਂ ਨੂੰ ਕਹੇ ਤਾਂ ਆ ਗਿਆ ਉਰੇ। ਮੈਨੂੰ ਪਹਿਲਾਂ ਬਾਹਰ ਸਾਈਨ ਨਹੀਂ ਕਰਨਾ, ਮੈਨੂੰ ਪਹਿਲਾਂ ਬਾਹਰ ਸਾਈਨ ਨਹੀਂ ਕਰਨਾ।
ਕੋਈ ਟਾਈਮ
ਮੈਂ 1 ਘੰਟੇ ਦੇ ਵਿੱਚ ਵਿੱਚ ਤੁਹਾਨੂੰ ਡਿਮਾਂਡ ਭੇਜ ਦੇਣਾ, ਸਾਨੂੰ ਫੰਡਸ ਦੇ ਦਿਓ, ਉੱਪਰੋਂ ਪਰਮਿਸ਼ਨ ਲੈ ਲੈਂਦੇ ਹਾਂ, ਜਿੰਨੀ ਜਲਦੀ ਹੋ ਜਾਏਗਾ।
ਹਾਂ, ਇਲੈਕਸ਼ਨ ਕਮਿਸ਼ਨ ਪਰਮਿਸ਼ਨ ਲੈ ਲਓ।
ਭੇਜੋ ਜੀ ਤੁਸੀਂ।
ਪਰਮਿਸ਼ਨ ਕੌਣ ਨੇ ਲੈਣੀ ਹੈ ਜੀ? ਪਰਮਿਸ਼ਨ ਕਿਹਨੇ ਲੈਣੀ ਹੈ? ਤੁਸੀਂ ਲੈਣੀ ਹੈ ਜਾਂ ਇਹਨਾਂ ਨੇ ਲੈਣੀ ਹੈ?
ਨਹੀਂ, ਪਰਮਿਸ਼ਨ ਕਮੇਟੀ ਲੈ ਲੇਗੀ, ਕੋਈ ਚੱਕਰ ਨਹੀਂ। ਇਹਨਾਂ ਦੀ ਡਿਮਾਂਡ ਬਸ ਇਹ ਲਿਖ ਦਿੰਦੇ ਆ ਵੀ ਬੋਰ ਫੇਲ ਹੋ ਗਿਆ, ਲੋਕਾਂ ਨੂੰ ਦਿੱਕਤ। ਇਹ ਤਾਂ ਮੈਂ ਲਿਖਿਆ।
ਠੀਕ ਹੈ ਜੀ।
ਅੱਜ ਇਲੈਕਸ਼ਨ ਕਮਿਸ਼ਨ ਪਰਮਿਸ਼ਨ ਨੂੰ ਲੈਣੀ ਪੈਣੀ ਹੈ, ਅਸੀਂ ਮੇਲ ਪਾ ਕੇ ਪਰਮਿਸ਼ਨ ਲੈ ਲੈਂਦੇ ਹਾਂ। ਪ੍ਰੋਸੈਸ ਸ਼ੁਰੂ ਕਰਨਾ ਯਾਰ, ਕਿਹੜਾ ਬੋਰ ਲੱਗਣਾ? ਬੋਰ ਤਾਂ ਜਦੋਂ ਟੈਂਡਰ ਹੋ ਜਾਊਗਾ।
21 ਦਿਨ ਦਾ ਟੈਂਡਰਿੰਗ ਪ੍ਰੋਸੈਸ ਹੈ।
ਨਹੀਂ, ਛੋਟਾ ਲਾ ਦਿਓ, ਸ਼ਾਰਟ ਕਰਦਾ ਲਾ ਦਿਓ।
ਚਲੋ 21 ਦਿਨ।
21 ਦਿਨ ਤਾਂ ਸਰ ਮਿਨੀਮਮ ਫਿਰ ਵੀ ਲੱਗਣਗੇ, ਟੈਕਨੀਕਲ ਬਿਡ, ਫਾਈਨੈਂਸ਼ੀਅਲ ਬਿਡ ਖੋਲਦੇ ਹੋਏ ਟਾਈਮ ਲੱਗੇਗਾ।
ਲਿਖਤੀ ਤੌਰ ਤੇ ਲਓ ਈਓ ਸਾਹਿਬ ਤੋਂ ਬੁਲਾ ਕੇ।
ਠੀਕ ਹੈ ਨਹੀਂ?
21 ਦਿਨ ਤਾਂ ਲੱਗਣਗੇ ਸਰ ਉਹਨੂੰ ਪ੍ਰੋਸੈਸ ਨੂੰ।
ਮੈਂ ਕਹਿੰਦਾ ਵੀਰ ਜੀ, 21 ਦਿਨ ਲੱਗਣ, 40 ਦਿਨ ਲੱਗਣ, ਕੋਈ ਫਰਕ ਨਹੀਂ, ਤੁਸੀਂ ਕੰਮ ਸ਼ੁਰੂ ਕਰ। ਗੱਲ ਇਹ ਹੈ ਵੀ ਉਹ ਕਹਿੰਦੇ ਮੈਂ ਪਰਮਿਸ਼ਨ ਲੈ, ਇੱਕ ਮਿੰਟ ਰੁਕੋ ਜੀ, ਉਹ ਕਹਿੰਦੇ ਮੈਂ ਪਰਮਿਸ਼ਨ ਲੈ ਲਾਂਗਾ, ਤੁਸੀਂ ਕਹਿੰਦੇ ਹੋ ਫੰਡ ਆ ਜਾਣਗੇ, ਅਸੀਂ ਸ਼ੁਰੂ ਕਰ ਦਾਂਗੇ।
ਲਿਖ ਕੇ ਦਿਓ ਵੀ ਕੰਮ
ਜਿਹੜੀ ਗੇ ਹੈ ਨਾ, ਇਹ ਨਹੀਂ ਚਾਹੀਦੀ ਸਾਨੂੰ। ਦੱਸੋ ਕਦੋਂ ਕਰੋਗੇ, ਕਦੋਂ ਹੋਏਗਾ?
ਸਾਹਿਬ, ਮੈਂ ਵੀ ਐਮਸੀ ਰਿਹਾ, ਮੈਂ ਵੀ ਐਮਸੀ ਰਿਹਾ। ਐਸਡੀਓ ਸਾਹਿਬ, ਬੇਨਤੀ ਇਹ ਹੈ, 21 ਦਿਨ ਦਾ ਪ੍ਰੋਸੈਸ ਆਪਾਂ ਲੋਕ ਮਾਰਨੇ ਨਹੀਂ 21 ਦਿਨ ਦੇ ਵਿੱਚ। ਤੁਸੀਂ ਕਿਸੇ ਤੁਹਾਡੀ ਕਮੇਟੀ ਦੀ ਇੰਨੀ ਕੁ ਕਿਸੇ ਠੇਕੇਦਾਰ ਨਾਲ ਬਣਦੀ ਆ, ਉਹਨੂੰ ਕਹੋ ਕੰਮ ਸ਼ੁਰੂ ਕਰ। ਅਸੀਂ ਵੀ ਕਰਾ ਦਿਆ ਕਰਦੇ ਸੀਗੇ ਜਿੱਥੇ ਇਹੋ ਜਿਹੀ ਐਮਰਜੈਂਸੀ ਹੁੰਦੀ ਸੀਗੀ। ਹੈ ਨਹੀਂ ਤੁਹਾਡੀ ਗੱਲਬਾਤ ਜੀ?
ਇਹ ਪੈਣਾ, ਇਹ ਪੋਸੀਬਲ ਨਹੀਂ ਹੈ ਜੀ।
ਪੋਸੀਬਲ ਕਿਉਂ ਨਹੀਂ ਹੈ ਜੀ? ਅਸੀਂ ਕਰਾ ਦਿੰਦੇ ਸੀ ਪਹਿਲਾਂ ਕੰਮ।
ਦੇਖੋ, ਬੋਰ ਦਾ ਕੰਮ ਬੋਰ ਦਾ ਠੇਕੇਦਾਰ ਕਰੇ। ਇਹਨਾਂ ਨਾਲ ਵੀ ਗੱਲ ਹੋਈ ਹੈ। ਮੈਂ ਕਿਹਾ ਪੰਜ ਟੈਂਕਰ ਤੁਸੀਂ ਰੋਜ਼ ਦੋ, ਪੰਜ ਟੈਂਕਰ ਕਮੇਟੀ, 10 ਟੈਂਕਰ ਰੋਜ਼ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਵੱਧ ਉਹਨਾਂ ਵੱਧ ਕਰਾ ਦਾਂਗੇ। ਠੀਕ ਹੈ ਨਹੀਂ? ਇਹਨਾਂ ਨੇ ਹਾਂ ਕਰਤੀ ਮੈਨੂੰ, ਕਹਿੰਦੇ ਅਸੀਂ ਆਰਡਰ ਵੀ ਦਿੱਤਾ।
ਪ੍ਰਧਾਨ ਜੀ, ਕੰਮ ਸ਼ੁਰੂ ਕਰਾਓ, ਟੈਂਕਰਾਂ ਨਾਲ ਕੋਈ ਹੱਲ ਥੋੜਾ।
ਕੰਮ ਨਹੀਂ ਸ਼ੁਰੂ ਹੋ ਸਕਦਾ।
ਆਰਜੀ ਹੱਲ ਤਾਂ ਟੈਂਕਰਾਂ ਨਾਲ ਹੀ ਇੱਕ ਵਾਰ ਤਾਂ ਹੋਏਗਾ ਨਾ ਜੀ।
ਐਮਰਜੈਂਸੀ ਰਿਲੀਫ ਤਾਂ ਹੋਈ। ਅਸੀਂ ਮੈਂ ਇਹਨਾਂ ਨੇ ਭੈਣ ਜੀ ਨੇ ਕਿਹਾ, ਕਹਿੰਦੇ ਸੀ ਬੰਦਾ ਰੱਖ ਲਈਏ। ਮੈਂ ਕਿਹਾ ਬੰਦਾ ਰੱਖ ਲਓ ਹਰ ਗਲੀ 'ਚ, ਠੀਕ ਹੈ ਨਹੀਂ? 20-25 ਹਜ਼ਾਰ ਲੇਬਰ ਮੈਂ ਤੁਹਾਨੂੰ ਦੇ ਦਾਂ।